ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੰਦਰਾਂ ਅਗਸਤ ਆ ਤੇ ਸਾਰਾ ਦੇਸ਼ ਆਪਣਾ ਆਜ਼ਾਦੀ ਦਾ ਜਸ਼ਨ ਮਨਾ ਰਿਹਾ, ਤੇ ਕੁਝ ਸੋਸ਼ਲ ਮੀਡੀਆ ਤੇ ਜੋ ਭੜਕਾਊ ਲੋਕ ਚਾਹੁੰਦੇ ਆ ਕਿ ਆਪਣੇ ਦੇਸ਼ ਦੇ ਵਿੱਚ ਹਾਲਾਤ ਖਰਾਬ ਰਹਿਣ ਜਾਂ ਇਹਨਾਂ ਇਦਾਂ ਦੇ ਕੰਮ ਤੋਂ ਜਿਨ੍ਹਾਂ ਦੀਆਂ ਰੋਟੀਆਂ ਚੱਲਦੀਆਂ ਜਾਂ ਵਿਊ ਆਉਂਦੇ ਜਿਨ੍ਹਾਂ ਨੂੰ, ਉਹ ਇਦਾਂ ਦੀਆਂ ਵੀਡੀਓ ਪਾ ਰਹੇ ਆ। "सरदार जी, हो खालिस्तानी हो तो फिर आपको तो तिरंगा अच्छा नहीं लगता होगा", ਤੇ ਇਦਾਂ ਦੀਆਂ ਬੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ। ਤੇ ਵੈਸੇ ਤਾਂ ਆਪਣੇ ਬੰਦੇ ਬਹੁਤ ਜਵਾਬ ਦੇ ਰਹੇ ਆ ਇਹਨਾਂ ਚੀਜ਼ਾਂ ਨੂੰ ਕਿ ਰੋਜ਼ ਤਿਰੰਗੇ ਦੇ ਵਿੱਚ ਸਾਡੇ ਬੰਦੇ ਲਿਪਟ ਕੇ ਆਉਂਦੇ ਆ ਤੇ ਸਾਨੂੰ ਕੱਲੀ ਵੀਡੀਓ ਇਹ ਤਿਰੰਗਾ ਲਾਉਣ ਦੀ ਲੋੜ ਨਹੀਂ। ਸਾਡੇ ਤਾਂ ਰੋਜ਼ ਤਿਰੰਗੇ ਦੇ ਵਿੱਚ ਆਪਣੇ ਸ਼ਹੀਦਾਂ ਦੀਆਂ ਡੈੱਡ ਬੋਡੀ ਸਾਡੇ ਰੋਜ਼ ਦੀਆਂ ਪੰਜ ਚਾਰ ਆਉਂਦੀਆਂ। ਜੇ ਚਾਰ ਬੰਦਿਆਂ ਦੀ ਡੈਥ ਹੋਵੇ ਤੇ ਦੋ ਵਿੱਚੋਂ ਪੰਜਾਬ ਦੇ ਹੁੰਦੇ ਹੀ ਹੁੰਦੇ ਆ, ਤੇ ਦੋ ਪਰਸੈਂਟ ਪਾਪੂਲੇਸ਼ਨ ਦੇ ਵਿੱਚੋਂ ਤੇ ਡੈਥ ਰੇਟ ਦੇਖ ਲਓ ਪੰਜਾਹ ਪਰਸੈਂਟ, ਜੇ ਚਾਰ ਬੰਦਿਆਂ ਦੀ ਸ਼ਹਾਦਤ ਹੋਵੇ ਤੇ ਦੋ ਸਾਡੇ ਹੁੰਦੇ ਆ। ਤੇ ਚਲੋ ਇਹ ਤਾਂ ਹੈ ਹੀ ਦੇਸ਼ ਲਈ, ਚਲੋ ਕਰਦੇ, ਇਹਦੇ ਤੇ ਕੀ ਅਹਿਸਾਨ ਨਹੀਂ, ਪਰ ਇਹ ਜੋ ਲੋਕ ਇਦਾਂ ਦਾ ਮਾਹੌਲ ਕ੍ਰੀਏਟ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਪ੍ਰਤੀ ਭਾਰਤ ਦੇ ਦੂਜੇ ਹਿੱਸਿਆਂ ਵਿੱਚ ਨਫ਼ਰਤ ਭਰਨਾ ਚਾਹੁੰਦੇ ਆ, ਇਹ ਬਹੁਤ ਮਾੜੀ ਗੱਲ ਆ। ਅੱਗੇ ਜਾ ਕੇ ਇਹਦੇ ਨਾਲ ਹੋਰ ਨਫ਼ਰਤ ਵੱਧਦੀ ਹੈ ਤੇ ਇੱਕ ਦੂਜੇ ਦੇ ਪ੍ਰਤੀ ਕੁੜੱਤਣ ਵੱਧਦੀ ਹੈ। ਤੇ ਇਹ ਤਾਂ ਚਲੋ ਜੋ ਸ਼ਹਾਦਤਾਂ ਹੁੰਦੀਆਂ ਉਹ ਤਾਂ ਵੱਖਰੀ ਗੱਲ, ਸਭ ਤੋਂ ਜ਼ਿਆਦਾ ਜੋ ਫੌਜੀਆਂ ਆਪਣਿਆਂ ਦੀ ਸ਼ਹਾਦਤ ਹੁੰਦੀ ਹੈ ਤੇ ਸਭ ਤੋਂ ਜ਼ਿਆਦਾ ਜੋ ਵਿਧਵਾ ਉਹਨਾਂ ਦੀਆਂ, ਫੌਜੀਆਂ ਦੀਆਂ ਵਿਧਵਾ ਨੇ, ਉਹ ਪੰਜਾਬ 'ਚ ਨੇ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ। ਪਚੱਤਰ ਹਜ਼ਾਰ ਨੇ ਉਹ ਟੋਟਲ ਜਿਨ੍ਹਾਂ ਦੀ ਸ਼ਹਾਦਤ ਹੋ ਗਈ। ਉਹਨਾਂ ਦੇ ਵਾਈਫ ਜੋ ਆ ਉਹ ਪਿੱਛੇ ਅੱਜ ਵੀ ਰੁਲ ਰਹੀਆਂ। ਕੁਛ ਆ ਜਿਹੜੇ ਹੁਣ ਆ ਆ ਜਿਹੜੇ ਚੱਲਣ ਡਏ ਆ, ਕੀ ਇਹਨਾਂ ਦਾ ਨਾਂ ਆ ਜਿਹੜਾ ਨਵਾਂ ਚੱਲਿਆ ਆ, ਜੋ ਚੱਲਿਆ ਹੁਣ ਚਾਰ ਸਾਲ ਦਾ ਅਗਨੀਵੀਰ ਦਾ, ਹੁਣ ਅਗਨੀਵੀਰ ਦੇ ਵਾਲਿਆਂ ਨੂੰ ਤਾਂ ਮਿਲਦਾ ਵੀ ਕੁਛ ਨਹੀਂ। ਉਹ ਤਾਂ ਵਿਚਾਰੇ ਉਹਨਾਂ ਨੂੰ ਤਾਂ ਸ਼ਹਾਦਤ ਦਾ ਵੀ ਉਹ ਨਹੀਂ ਮਿਲਦਾ, ਸਨਮਾਨ ਵੀ ਪੂਰਾ ਨਹੀਂ ਮਿਲਦਾ। ਤੇ ਤੇ ਤੁਸੀਂ ਅਜੇ ਵੀ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇਹਦਾ ਟੈਸਟ ਤੇ ਇਦਾਂ ਦੀਆਂ ਗੱਲਾਂ ਕਰਕੇ ਤੇ ਲੋਕਾਂ ਦੇ ਵਿੱਚ ਭੰਡੀ ਪ੍ਰਚਾਰ ਕਰਨਾ ਚਾਹੁੰਦੇ ਹੋ ਕਿ ਸਿੱਖ ਦੇਸ਼ ਭਗਤ ਨਹੀਂ ਹੈ ਤੇ ਜਾਂ ਸਿੱਖ ਤਿਰੰਗਾ ਨਹੀਂ ਲਾਉਂਦੇ ਤੇ ਸਿੱਖਾਂ ਦੇ ਦਿਲਾਂ ਦੇ ਵਿੱਚ ਦੇਸ਼ ਦੇ ਪ੍ਰਤੀ ਇੱਜ਼ਤ ਨਹੀਂ ਹੈ। ਬਹੁਤ ਮਾੜੀ ਤੁਹਾਡੀ ਸੋਚ।